ਫਿਲੌਰ ਨੈਸ਼ਨਲ ਹਾਈਵੇ ਚੁਤਾਲੀ ਦਰਬਾਰ ਮਈਆ ਭਗਵਾਨ ਜੀ ਦੇ ਗੇਟ ਅੱਗੇ ਬਣੇ ਨੈਸ਼ਨਲ ਹਾਈਵੇ ਦੇ ਪੁਲ ਹੇਠਾਂ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਹੈ। ਮਿਲੀ ਜਾਣਕਾਰੀ ਮੁਤਾਬਕ ਇਹ ਵਿਅਕਤੀ ਰਾਤ ਦੇ ਸਮੇਂ ਇਸ ਪੁਲ ਦੇ ਹੇਠਾਂ ਆਪਣੇ ਉੱਤੇ ਕੰਬਲ ਲੈ ਕੇ ਸੋ ਗਿਆ ਅਤੇ ਰਾਤ ਨੂੰ ਸੁੱਤਾ ਹੀ ਰਹਿ ਗਿਆ ਤੇ ਜਦੋਂ ਸਵੇਰੇ ਇਸ ਨੂੰ ਕਿਸੇ ਲੰਘਦੇ ਰਾਹਗੀਰ ਨੇ ਦੇਖਿਆ ਤਾਂ ਉਸਨੇ ਇਸ ਦੀ ਸੂਚਨਾ ਥਾਣਾ ਫਿਲੌਰ ਨੂੰ ਦਿੱਤੀ। ਉਸ ਦੀ ਮ੍ਰਿਤਕ ਦੇਹ ਨੂੰ ਦੇਖ ਕੇ ਇੰਜ ਲੱਗ ਰਿਹਾ ਸੀ ਕਿ ਉਸ ਦੀ ਮੌਤ ਨੂੰ ਹੋਏ ਕਾਫੀ ਸਮਾਂ ਹੋ ਗਿਆ ਸੀ, ਕਿਉਂਕਿ ਉਸ ਦਾ ਸਰੀਰ ਪੂਰੀ ਤਰ੍ਹਾਂ ਆਕੜ ਗਿਆ ਸੀ। ਤੇ ਇਸ ਦੀ ਸੂਚਨਾ ਮਿਲਦੇ ਹੀ ਥਾਣਾ ਫਿਲੌਰ ਤੋਂ ਏਐਸਆਈ ਸੁਰਿੰਦਰ ਸਿੰਘ ਮੌਕੇ ਤੇ ਪਹੁੰਚੇ। ਉਹਨਾਂ ਨੇ ਐਂਬੂਲੈਂਸ ਦੀ ਸਹਾਇਤਾ ਨਾਲ ਉਸ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਫਿਲੌਰ ਬਹੱਤਰ ਘੰਟਿਆਂ ਲਈ ਮੋਰਚਰੀ ਵਿੱਚ ਰੱਖ ਦਿੱਤਾ ਤਾਂ ਕਿ ਉਸ ਦੇ ਵਾਰਸਾਂ ਦੀ ਭਾਲ ਕੀਤੀ ਜਾ ਸਕੇ।
ਸਰ, ਇੱਕ ਨੈਸ਼ਨਲ ਹਾਈਵੇ ਆ ਬਣਿਆ ਹੋਇਆ, ਉਹਦਾ ਪੁਲ ਬਣਿਆ ਮਈਆ ਸਰਕਾਰ ਦੇ ਮੰਦਰ ਦੇ ਬਿਲਕੁਲ ਗੇਟ ਦੇ ਸਾਹਮਣੇ। ਉੱਥੋਂ ਇੱਕ ਸਵੇਰੇ ਇੱਕ ਬਜ਼ੁਰਗ ਦੀ ਡੈੱਡ ਬੋਡੀ ਮਿਲੀ ਆ। ਕੁਝ ਪਤਾ ਲੱਗਾ ਸਰ, ਕੌਣ ਹੈ, ਕਿੱਥੇ ਦਾ?
ਸਾਨੂੰ ਇੱਕ ਨਾ ਸਵੇਰੇ ਰਾਹਗੀਰ ਵੱਲੋਂ ਫੋਨ ਕੀਤਾ ਗਿਆ ਕਿ ਇੱਕ ਨਾ ਬਜ਼ੁਰਗ ਇੱਥੇ ਪਏ ਹੋਏ ਨੇ ਅ, ਬੇਸੁੱਧ ਹਾਲਤ ਦੇ ਵਿੱਚ। ਜਦੋਂ ਅਸੀਂ ਸਾਡੇ ਆਈਓ ਗਏ ਨੇ, ਐਸਆਈ ਸੁਰਿੰਦਰ ਗਏ ਸੀਗੇ ਉੱਥੇ, ਆਇਡੈਂਟੀਫਾਈ ਕੀਤਾ ਤੇ ਇੱਕ ਬਜ਼ੁਰਗ ਸੀਗੇ ਜਿਹਨਾਂ ਦੀ ਏਜ ਲਗਭਗ ਪੰਜਾਹ ਪਲੱਸ ਲੱਗ ਰਹੀ ਹੈ ਤੇ ਉਹ ਉਹਨਾਂ ਦੀ ਡੈੱਡ ਬੋਡੀ ਪਈ ਸੀਗੀ ਬੇਸਿਕਲੀ। ਤੇ ਉਹਨੂੰ ਉਹਦੀ ਚੈਕਿੰਗ ਕੀਤੀ ਗਈ ਹੈ, ਉਹਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਆਲੇ ਦੁਆਲੇ ਲੋਕਾਂ ਨਾਲ ਵੀ ਗੱਲ ਕੀਤੀ ਗਈ ਹੈ, ਕਿਉਂਕਿ ਮਈਆ ਦਰਬਾਰ ਤੇ ਕਾਫੀ ਲੋਕ ਆਉਂਦੇ ਆ ਤੇ ਕਾਫੀ ਲੋਕ ਜਿਹੜੇ ਘਰੋਂ ਵੀ ਥੋੜ੍ਹੇ ਡਿਪਰੈਸਡ ਹੁੰਦੇ ਨੇ, ਉੱਥੇ ਆ ਕੇ ਬਹਿ ਵੀ ਜਾਂਦੇ ਆ, ਕਿ ਪਹਿਲੇ ਵੀ ਇਸ ਚੀਜ਼ ਦਾ ਪਤਾ ਲੱਗਾ ਹੈ। ਤੇ ਉਹਨੂੰ ਹਜੇ ਤੱਕ ਉਹਦੀ ਆਇਡੈਂਟੀਫਿਕੇਸ਼ਨ ਨਹੀਂ ਹੋ ਸਕੀ ਹੈ ਤੇ ਕੋਈ ਉਹਦੇ ਸੱਟ ਚੋਟ ਤੇ ਕੋਈ ਨਿਸ਼ਾ- ਨਿਸ਼ਾਨ ਨਹੀਂ ਹੈਗੇ ਆ, ਕੋਈ ਇਦਾਂ ਦੀ ਗੱਲਬਾਤ ਨਹੀਂ ਸਮਝ ਆਉਂਦੀ। ਤੇ ਇਸ ਲਈ ਉਹਨੂੰ ਨਾ ਮੋਰਚਰੀ 'ਚ ਕਰਾ ਦਿੱਤਾ ਗਿਆ ਹੈ ਜਮ੍ਹਾਂ ਤੇ ਉਹਦੀ ਇੱਕ ਇਸ਼ਤਿਹਾਰ ਐਡਵਰਟਾਈਜ਼ਮੈਂਟ ਅਸੀਂ ਇਸ਼ੂ ਕਰਵਾ ਰਹੇ ਹਾਂ, ਸੋ that ਕਿ ਪਹਿਲੇ ਆਇਡੈਂਟੀਫਾਈ ਹੋ ਸਕੇ ਕਿ ਹੈ ਕੌਣ ਨੇ ਬਜ਼ੁਰਗ, ਇਹਨਾਂ ਦੇ ਕੋਈ ਵੇਅਰ ਅਬਾਊਟਸ ਦਾ ਪਤਾ ਲੱਗ ਸਕੇ, ਕਿਉਂਕਿ ਹਜੇ ਤੱਕ ਉਹਨਾਂ ਦੇ ਵੇਅਰ ਅਬਾਊਟਸ ਦਾ ਪਤਾ ਨਹੀਂ ਲੱਗਾ।
ਕੱਪੜੇ ਵਗੈਰਾ ਕਿੱਦਾਂ ਦੇ ਸਰ?
ਕੱਪੜੇ ਉਹਨਾਂ ਦੀ ਭੂਰੀ ਜਿਹੀ ਪੈਂਟ ਪਾਈ ਦੀ ਸੀ, ਥੋੜੀ ਸਲੇਟੀ ਜਿਹੇ ਰੰਗ ਦੀ ਉਹਦੀ ਸ਼ਰਟ ਸੀਗੀ ਤੇ ਏਜਡ ਕਾਫੀ ਲੱਗਦੇ ਹੈ ਤੇ ਵਾਈਟ ਉਹਨਾਂ ਦੀ ਬੀਅਰਡ ਹੈਗੀ ਹੈ ਤੇ ਕਮਜ਼ੋਰ ਜਿਹੇ ਅ, ਸ਼ਖਸ ਲੱਗਦੇ ਹੈ ਤੇ ਕੋਈ ਪਰ ਕੋਈ ਸੱਟ ਚੋਟ ਜਾਂ ਕੋਈ ਅਦਰਵਾਈਜ਼ ਕੋਈ ਗੱਲ ਨਹੀਂ ਲੱਗ ਰਹੀ ਹੈ। ਤੇ ਹੁਣ ਉਹ ਫਰਦਰ ਜੋ ਵੀ ਇਹਦੇ ਵਿੱਚ ਆਏਗਾ, ਜਦੋਂ ਬਹੱਤਰ ਘੰਟੇ ਤੱਕ ਉੱਥੇ ਬੋਡੀ ਰੱਖੀ ਜਾਏਗੀ, ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਾਇਆ ਜਾਏਗਾ। ਜੋ ਵੀ ਚੀਜ਼ ਸਾਹਮਣੇ ਆਏਗੀ, ਪਹਿਲੇ ਤਾਂ ਅਸੀਂ ਉਹਦੀ ਆਇਡੈਂਟੀਫਿਕੇਸ਼ਨ ਕਰਾਵਾਂਗੇ, ਫਿਰ ਫਰਦਰ ਉਹਦੇ ਵਿੱਚ ਪਤਾ ਲੱਗੇਗਾ ਕਿ ਕਿੱਥੋਂ ਆਏ ਸੀ ਬਜ਼ੁਰਗ ਤੇ ਇੱਥੇ ਕਿੱਦਾਂ ਪਹੁੰਚੇ।